ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਆਪਾਂ ਗੱਲ ਕਰਨ ਜਾ ਰਹੇ ਹਾਂਗੇ ਕਿਰਨ ਬਠਿੰਡਾ ਦੀ। ਕਿਰਨ ਬਠਿੰਡਾ ਨੇ ਜਿਹੜਾ ਹੈਗਾ ਮੂੰਹ ਤੋੜ ਜਵਾਬ ਦਿੱਤਾ ਤੇ ਉਹਦਾ ਜਿਹੜਾ Sonu kaur ਦਾ ਚਿਹਰਾ ਜਿਹੜਾ ਅੱਜ ਤੱਕ ਆਪਾਂ ਨੇ ਕਿਸੇ ਨੇ ਨਹੀਂ ਦੇਖਿਆ ਸੀ, ਜਿਹੜੀ ਸੱਚਾਈ ਆਪਾਂ ਨੂੰ Sonu kaur ਦੀ ਅੱਜ ਤੱਕ ਕਿਸੇ ਨੂੰ ਨਹੀਂ ਸੀ ਪਤਾ, ਉਹ ਸੱਚਾਈ ਜਿਹੜੀ ਹੈਗੀ ਆ ਕਿਰਨਦੀਪ ਕੌਰ ਨੇ ਵਿਦ ਪ੍ਰੂਫ ਆਪਣੇ ਸਭ ਦੇ ਸਾਹਮਣੇ ਰੱਖੀ ਹੈ। ਸੋ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਭ ਨੂੰ ਮੈਂ ਉਹ ਵੀਡੀਓ ਅੱਗੇ ਜਾ ਕੇ ਸਾਂਝੀ ਕਰੂੰਗੀ। ਸੋ ਵੀਡੀਓ ਸਟਾਰਟ ਕਰਦੇ ਹਾਂ ਆਪਾਂ ਇਸੇ ਦੇ ਨਾਲ। ਜਿਵੇਂ ਕਿ ਆਪਾਂ ਨੂੰ ਪਤਾ, ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਹੜੀ ਸੋਨੂ ਆ ਹਨਾ, ਸੁਰਖੀਆਂ ਚ ਆਉਣ ਨੂੰ ਫਿਰਦੀ ਆ, ਠੀਕ ਹੈ। ਤਾਂ ਉਹਨੇ ਜਿਹੜਾ ਹੈਗਾ ਟੋਂਟ ਮਾਰੀ ਤੇ ਉਹਨੇ ਗਲਤ ਬੋਲਿਆ ਸੀ ਕਿਰਨ ਬਠਿੰਡਾ ਬਾਰੇ ਕਿ ਉਹ ਉਹਦੀ ਜਿਹੜੀ ਹੈਗੀ ਆ ਕਾਪੀ ਕਰ ਰਹੇ ਆ। ਤਾਂ ਕਿਰਨ ਬਠਿੰਡਾ ਨੇ ਹੁਣ ਜਿਹੜਾ ਹੈਗਾ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਲੋਕਾਂ ਦੇ ਸਾਹਮਣੇ ਰੱਖ ਦਿੱਤਾ। ਸੋ ਅੱਜ ਆਪਾਂ ਕਰ ਰਹੇ ਹਾਂ ਉਸੇ ਮੁੱਦੇ ਤੇ ਗੱਲ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤਾਂ ਸਭ ਤੋਂ ਪਹਿਲਾਂ ਆ ਜਿਹੜੀਆਂ ਹੈਗੀਆਂ ਕੁਝ ਗੱਲਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਜੋ ਕਿਰਨ ਬਠਿੰਡਾ ਨੇ ਦੱਸੀਆਂ ਸੀ। ਸੋ ਦੇਖੋ ਜ਼ਰਾ ਵੀਡੀਓ।
ਬੋਲ ਲੱਗੇ ਮਾੜਾ ਚੰਗਾ ਹਨਾ। ਦੇਖੋ, ਉਹਦੀ ਆਵਾਜ਼ ਦੀ ਦੁਨੀਆ ਹੀ ਬਣਾਈ ਜਾਂਦੀ ਹੈ ਰੀਲਾਂ ਉਹਦੀ ਆਵਾਜ਼ ਤੇ, ਉਹ ਉਹਨਾਂ ਨੂੰ ਕਿਉਂ ਨਹੀਂ ਕੁਝ ਬੋਲ ਰਹੀ? ਜਾਂ ਤਾਂ ਇੱਕ ਇੱਕ ਨੂੰ ਸਾਰਿਆਂ ਨੂੰ ਹਟਾਵੇ ਜਿਹੜਾ ਕੋਈ ਉਹਦੀ ਆਵਾਜ਼ ਦੀ ਤੇ ਰੀਲਾਂ ਬਣਾਉਂਦਾ। ਹੁਣ ਉਹ ਵਿਚਾਰੇ ਮੈਨੂੰ ਮਿਲਣ ਵਾਸਤੇ ਆਏ ਸੀਗੇ, ਠੀਕ ਆ, ਉਹ ਕੁੜੀ ਦੇ ਵੀ ਫੈਨ ਸੀਗੇ, ਉਹ ਇਕੱਲੇ ਮੇਰੇ ਫੈਨ ਨਹੀਂ ਸੀਗੇ। ਉਹਨਾਂ ਨੇ ਆ ਕੇ ਸਾਰਿਆਂ ਤੋਂ ਪਹਿਲਾਂ ਹੀ ਕਿਹਾ ਸੀਗਾ ਅਸੀਂ ਉਹਨੂੰ ਵੀ ਮਿਲਣਾ ਭੈਣ ਨੂੰ, ਵੀ ਸਾਨੂੰ ਉਹਦੀਆਂ ਵੀਡੀਓ ਵਧੀਆ ਲੱਗਦੀਆਂ। ਪਰ ਇਹਨਾਂ ਨੇ ਤਾਂ ਬਹੁਤ ਕੁਝ ਬੋਲਤਾ ਜੀ। ਨਾ ਤਾਂ ਆਪਾਂ ਇੱਕ ਥਾਲੀ 'ਚ ਖਾਧਾ ਜੀ, ਠੀਕ ਆ। ਦੋ ਵਾਰੀ ਆਪਾਂ ਸਾਡੇ ਘਰੇ ਉਹ ਆਈ ਆ, ਦੋ ਵਾਰੀ ਆਪਾਂ ਗਏ ਉਹਨਾਂ ਦੇ ਘਰੇ। ਜਿਹੋ ਜਿਹਾ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਆਤਾ, ਉਹੋ ਜਿਹਾ ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆਤਾ ਜੀ। ਤੁਸੀਂ ਐਵੇਂ ਗੱਲਾਂ ਬਾਤਾਂ ਬਾਹਲੀਆਂ ਵਧਾ ਵਧਾ ਚੜਾ ਕੇ ਨਾ ਕਰੀ ਜਾਓ।
ਤਾਂ ਤੁਸੀਂ ਸੁਣ ਹੀ ਰਹੇ ਹੋ,
ਇੱਕ ਗੱਲ ਹੋਰ ਹੈ ਜੀ, ਫੋਟੋ ਉਹਨੇ ਮੇਰੀ ਫੋਟੋ ਨਹੀਂ ਲਾਈ, ਫੋਟੋ ਕਿਸੇ ਹੋਰ ਨੇ ਲਾਤੀ ਹਨਾ, ਆਪਦੇ
ਕਿਰਨ ਬਠਿੰਡਾ ਨੇ ਸਾਫ਼-ਸਾਫ਼ ਦੱਸਿਆ ਕਿ
ਲਵਾਈ ਗਈ ਆ ਜਾਣ ਕੇ।
ਲਵਾਈ ਗਈ ਹੋਣੀ ਹੈ, ਚਲੋ ਹਨਾ, ਉਹਨੂੰ ਪਤਾ ਗਾ ਉਹਦੇ ਮਨ ਦੇ ਵਿੱਚ ਕੀ ਗੱਲਬਾਤ ਆ।
ਨਾ ਤਾਂ ਉਹਨਾਂ ਨੇ ਕੋਈ ਇੱਕ ਥਾਲੀ ਦੇ ਵਿੱਚ ਖਾਧਾ ਸੀ, ਠੀਕ ਹੈ, ਤੇ ਨਾ ਹੀ ਕੋਈ ਐਦਾਂ ਦੀ ਗੱਲ ਸੀ।
ਅਸੀਂ ਕਿਸੇ ਦੀ ਰੀਸ ਨਹੀਂ ਕਰਦੇ ਜੀ। ਅਸੀਂ।
ਕਿਰਨ ਬਠਿੰਡਾ ਦਾ ਕਹਿਣਾ ਕਿ ਉਹਦੇ ਨਾਲ ਸਿਰਫ ਉਹ 2-4 ਵਾਰ ਮਿਲੀ ਹੈ, ਦੋ ਵਾਰ ਉਹ ਸੋਨੂ ਉਹਦੇ ਘਰ ਗਈ ਸੀ ਤੇ ਦੋ ਵਾਰ ਹੀ ਕਿਰਨ ਬਠਿੰਡਾ ਸੋਨੂ ਦੇ ਘਰ ਗਈ ਸੀ। ਹਾਂ, ਜਦੋਂ ਸੋਸ਼ਲ ਮੀਡੀਆ ਤੇ ਕਿਰਨ ਬਠਿੰਡਾ ਨੇ ਸਾਫ਼-ਸਾਫ਼ ਇਹ ਗੱਲ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਗਏ ਤਾਂ ਆਪਾਂ ਨੂੰ ਨੈਗੇਟਿਵਿਟੀ ਵੀ ਜਿਹੜੀ ਹੈਗੀ ਆ ਉਹ ਵੀ ਮਿਲੂਗੀ ਤੇ ਪੋਜ਼ਿਟਿਵਿਟੀ ਵੀ ਮਿਲੂਗੀ। ਇਹ ਤਾਂ ਓਬਵੀਅਸ ਆ, ਕਿਉਂਕਿ ਜਦੋਂ ਆਪਾਂ ਲੋਕਾਂ ਦੇ ਸਾਹਮਣੇ ਆਪਣੇ ਕੋਈ ਵਿਚਾਰ ਰੱਖ ਰਹੇ ਹਾਂ, ਆਪਣੀ ਕੋਈ ਗੱਲ ਰੱਖ ਰਹੇ ਹਾਂ, ਤਾਂ ਲੋਕ ਬਈ ਸਹੀ ਬੋਲਣਗੇ, ਗਲਤ ਵੀ ਬੋਲਣਗੇ। ਜੇ ਆਪਾਂ ਇਸ ਚੀਜ਼ ਦੀ ਇੱਛਾ ਰੱਖੀਏ ਕਿ ਆਪਾਂ ਨੂੰ ਸਿਰਫ ਲੋਕ ਚੰਗਾ ਹੀ ਬੋਲਣ, ਮਾੜਾ ਨਾ ਬੋਲਣ, ਤਾਂ ਫਿਰ ਬਈ ਚੰਗਾ ਬੋਲਣ ਵਾਲੇ ਜੇ ਦੁਨੀਆ ਤੇ ਹੈਗੇ ਆ ਤਾਂ ਮਾੜਾ ਬੋਲਣ ਵਾਲੇ ਵੀ ਹੈਗੇ ਆ। ਤਾਂ ਦੋਨੇ ਫੇਸ ਜਿਹੜੇ ਹੈਗੇ ਆਪਾਂ ਨੂੰ ਅਸੈਪਟ ਕਰਨੇ ਪੈਣੇ ਆ ਤੇ ਖੁਸ਼ੀ-ਖੁਸ਼ੀ ਕਰਨੇ ਪੈਣੇ ਆ। ਜੇ ਆਪਾਂ ਹਰ ਕਿਸੇ ਨੂੰ ਰਿਪਲਾਈ ਦੇਣ ਲੱਗ ਗਏ ਤਾਂ ਇਦਾਂ ਜਿਹੜਾ ਹੈਗਾ ਆਪਣਾ ਕੰਮ ਨਹੀਂ ਚੱਲਦਾ।
ਸੋ Sonu kaur ਦਾ ਕਹਿਣਾ ਕਿ ਜਿਹੜੀ ਕਿਰਨ ਬਠਿੰਡਾ ਨੇ ਉਹਦੀ ਆਵਾਜ਼ ਦੀ ਕਾਪੀ ਕੀਤੀ, ਤਾਂ ਕਾਪੀ ਕਰਨ ਦਾ ਕੀ ਮਤਲਬ ਆ, ਹਨਾ? ਹੁਣ ਹੋਰ ਹੈਗਾ ਇੱਕ ਟਰਬਨ ਵਾਲਾ ਮੁੰਡਾ, ਉਹ ਵੀ ਕਾਪੀ ਕਰਦਾ। ਕਾਪੀ ਕਰਨ ਦਾ ਕੀ ਮਤਲਬ ਆ ਵੀ ਆਵਾਜ਼ ਪਰਮਾਤਮਾ ਨੇ ਚਲੋ ਤੈਨੂੰ ਦਿੱਤੀ ਆ, ਇੱਕ ਮਿਮਿਕਰੀ ਨਾਮ ਦੀ ਵੀ ਚੀਜ਼ ਹੈਗੀ ਆ। ਜੇ ਕੋਈ ਕਿਸੇ ਨੂੰ ਕਾਪੀ ਕਰ ਰਿਹਾ, ਵੱਡੇ ਵੱਡੇ ਆਰਟਿਸਟ, ਵੱਡੇ ਵੱਡੇ ਸੈਲੀਬ੍ਰਿਟੀਜ਼ ਦੀ ਲੋਕ ਕਾਪੀ ਕਰਕੇ ਪੈਸਾ ਕਮਾ ਰਹੇ ਨੇ, ਠੀਕ ਹੈ। ਆਪਾਂ ਦੇਖਦੇ ਹਾਂ ਕਾਮੇਡੀ ਸ਼ੋਜ਼ ਦੇ ਵਿੱਚ ਵੱਡੇ ਵੱਡੇ ਸੈਲੀਬ੍ਰਿਟੀਜ਼ ਦੀ ਆਵਾਜ਼ ਦੀ ਜਿਹੜੀ ਹੈਗੀ ਆ ਕਾਪੀ ਕੀਤੀ ਜਾਂਦੀ ਆ। ਸੋ ਤੂੰ ਤਾਂ ਐਡੀ ਵੱਡੀ ਹੈ ਵੀ ਨਹੀਂ ਜੇ ਦੇਖਿਆ ਜਾਵੇ ਤਾਂ ਨਾ ਬੇਟਾ। ਤਾਂ ਦੇਖੋ, ਦੁਨੀਆ ਦੇ ਜਿਹੜੇ ਹੈਗੇ ਆ ਦੋ ਫੇਸ ਨੇ, ਦੋਨੇ ਫੇਸ ਆਪਾਂ ਨੂੰ ਐਕਸੈਪਟ ਕਰਨੇ ਪੈਣੇ ਆ। ਜੇ ਭੈਣੇ ਸੋਨੂ ਤੈਨੂੰ ਆਏਂ ਆ ਵੀ ਤੂੰ ਸਿਰਫ ਲੋਕਾਂ ਤੋਂ ਪੋਜ਼ਿਟਿਵਿਟੀ ਲਵੇਂ, ਤੈਨੂੰ ਲੋਕ ਚੰਗੀਆਂ ਚੀਜ਼ਾਂ ਕਹਿਣ, ਮਾੜੀਆਂ ਨਾ ਕਹਿਣ, ਇਹ ਚੀਜ਼ ਨਹੀਂ ਹੋ ਸਕਦੀ, ਇਹ ਇੰਪੋਸੀਬਲ ਆ। ਫਿਰ ਤੂੰ ਇੱਕ ਕੰਮ ਕਰ, ਤੂੰ YouTube ਛੱਡ ਦੇ। ਨਾਲ ਨਾਲ ਜਿਹੜਾ ਹੈਗਾ ਕਿਰਨ ਬਠਿੰਡਾ ਦਾ ਇਹ ਵੀ ਕਹਿਣਾ ਕਿ ਸੋਨੂ ਨੂੰ ਜਿਹੜੀ ਹੈਗੀ ਆ YouTube ਦੀ ਜਿਹੜੀ ਅਰਨਿੰਗ ਹੋਣ ਲੱਗੀ ਆ, ਉਹ ਕਿਰਨਾਂ ਦੇ ਬਦੌਲਤ ਹੀ ਹੋਣ ਲੱਗੀ ਆ, ਕਿਉਂਕਿ ਸੋਨੂ ਸਿਰਫ ਇੰਸਟਾਗ੍ਰਾਮ ਤੇ ਜਿਹੜੀਆਂ ਹੈਗੀਆਂ ਪੋਸਟਾਂ ਪਾਉਂਦੀ ਸੀ, ਬਟ ਜਿਹੜੀ ਜਦੋਂ ਉਹ ਦੋ ਵਾਰ ਕਿਰਨ ਬਠਿੰਡਾ ਦੇ ਘਰ ਗਈ ਤਾਂ ਉਹਨੇ ਉਹਨੂੰ ਦੱਸਿਆ ਕਿ ਜੇ ਤੂੰ ਆਪਣੇ ਪਰਿਵਾਰ ਦੀ ਮਦਦ ਕਰਨਾ ਚਾਹੁੰਦੀ ਆ ਤਾਂ YouTube ਤੇ ਚੈਨਲ ਬਣਾ ਤੇ YouTube ਤੋਂ ਤੈਨੂੰ ਚੰਗੀ ਅਰਨਿੰਗ ਹੋਊਗੀ ਤੇ ਤੂੰ ਆਪਣਾ ਪਰਿਵਾਰ ਤੋਰ ਸਕਦੀ ਹੈ। ਬਈ ਸੋਨੂ, ਤੇਰੀ ਗਲਤ ਗੱਲ ਆ, ਠੀਕ ਹੈ। ਕਹਿੰਦੇ ਜੇ ਕੋਈ ਤੁਹਾਨੂੰ ਰੋਟੀ ਪਾਣੀ ਜੋਗਰਾ ਕਰਦਾ, ਜੇ ਤੁਹਾਨੂੰ ਕੋਈ ਚੰਗੀ ਮੱਤ ਦਿੰਦਾ ਤਾਂ ਉਹਦਾ ਗੁਣ ਨਾ ਭੁੱਲੋ, ਠੀਕ ਹੈ। ਗੁਣ ਨਹੀਂ ਭੁੱਲਣਾ ਚਾਹੀਦਾ ਇਨਸਾਨ ਦਾ, ਹਮੇਸ਼ਾ ਗੁਣ ਯਾਦ ਰੱਖਣਾ ਚਾਹੀਦਾ, ਚਾਹੇ ਉਹ ਕੁਛ ਵੀ ਆ, ਕੁਛ ਵੀ ਕਰਦਾ, ਕਿਸੇ ਔਖੇ ਟਾਈਮ 'ਤੇ ਤੁਹਾਨੂੰ ਕੋਈ ਸਲਾਹ ਦਿੰਦਾ, ਤੁਹਾਨੂੰ ਕੋਈ ਪੈਸਾ ਦਿੰਦਾ, ਉਸ ਚੀਜ਼ ਨੂੰ ਨਾ ਭੁੱਲੋ, ਠੀਕ ਹੈ। ਬਾਕੀ ਜੀ ਸੋਨੂ ਬਠਿੰਡਾ ਦਾ ਕਹਿਣਾ ਕਿ ਆਪਾਂ ਇੱਕੋ ਥਾਲੀ 'ਚ ਖਾਧਾ, ਤਾਂ ਕਿਰਨ ਨੇ ਸਾਫ਼-ਸਾਫ਼ ਮਨਾ ਕੀਤਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਠੀਕ ਹੈ। ਦੋ ਵਾਰ ਕਿਰਨ ਬਠਿੰਡਾ ਉਹਨਾਂ ਦੇ ਘਰ ਗਈ ਆ ਤੇ ਦੋ ਵਾਰ ਉਹ ਸੋਨੂ ਕਿਰਨ ਬਠਿੰਡਾ ਦੇ ਘਰ ਆਈ ਆ। ਜਿਹੋ ਜਿਹੀ ਚਾਹ ਪਾਣੀ Sonu kaur ਨੇ ਕਿਰਨ ਬਠਿੰਡਾ ਨੂੰ ਪਿਆਇਆ, ਉਹੋ ਜਿਹਾ ਚਾਹ ਪਾਣੀ ਕਿਰਨ ਬਠਿੰਡਾ ਨੇ Sonu kaur ਨੂੰ ਪਿਆਤਾ, ਠੀਕ ਹੈ। ਤਾਂ Sonu kaur ਸਿਰਫ ਇੰਸਟਾਗ੍ਰਾਮ ਚਲਾਉਂਦੀ ਸੀ, YouTube ਦੀ ਵਲੋਗਿੰਗ ਜਿਹੜੀ ਹੈਗੀ ਆ ਉਹ ਕਿਰਨ ਬਠਿੰਡਾ ਦੇ ਕਹਿਣ ਤੇ ਕਰ ਰਹੀ ਆ, ਕਿਰਨ ਬਠਿੰਡਾ ਦੇ ਕਹਿਣ ਤੇ ਉਹਦੀ ਕਮਾਈ ਜਿਹੜੀ ਹੈਗੀ ਅੱਜ ਉਹ ਕਰ ਰਹੀ ਹੈ, ਠੀਕ ਆ। ਤਾਂ ਇੰਨਾ ਤਿੜਨ ਦੀ, ਇੰਨਾ ਹੁੱਬਣ ਦੀ ਕੋਈ ਲੋੜ ਨਹੀਂ ਹੁੰਦੀ। ਆਪ ਤੋਂ ਵੱਡੇ ਦੀ ਮੱਤ ਜਿਹੜੀ ਜੇ ਕੋਈ ਦਿੰਦਾ ਤਾਂ ਉਹਨੂੰ ਮੱਤ ਨੂੰ ਲੈਣਾ ਚਾਹੀਦਾ, ਤਾਂ ਉਹ ਅੱਗੇ ਜਾ ਕੇ ਕੰਮ ਆਉਂਦੀਆਂ। ਸੋ ਜੇ ਕੋਈ ਤੇਰੀ ਕਾਪੀ ਕਰਦਾ, ਐਡੀ ਕੋਈ ਗੱਲ ਨਹੀਂ, ਇਸ ਚੀਜ਼ ਨੂੰ ਇੰਨਾ ਇਸ਼ੂ ਨਾ ਬਣਾਇਆ ਕਰ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਚੁੱਪ ਕਰਕੇ ਆਪਣਾ ਜਿਹੜਾ ਹੈਗਾ ਕੰਮ ਕਰੀ ਚੱਲੋ, ਕਿਉਂਕਿ ਲੋਕ ਚੰਗਾ ਬੋਲਣ ਵਾਲੇ ਵੀ ਬੋਲਣਗੇ, ਮਾੜਾ ਬੋਲਣ ਵਾਲੇ ਵੀ ਬੋਲਣਗੇ। ਆ ਨਾਲ ਨਾਲ ਇੱਕ ਮੈਂ ਵੀਡੀਓ ਹੋਰ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ। ਤਾਂ ਭੈਣ ਨੇ ਬਿਲਕੁਲ ਸਹੀ ਕਿਹਾ ਕਿ ਜਿਹੜੇ ਤੈਨੂੰ ਹੋਰ ਕਈ ਤਰ੍ਹਾਂ ਦੇ ਇੱਦਾਂ ਦੇ ਲੋਕ ਨੇ ਜੋ ਤੈਨੂੰ ਮਾੜਾ ਚੰਗਾ ਬੋਲਦੇ ਨੇ, ਜੇ ਤੂੰ ਰਿਪਲਾਈ ਕਰਨਾ ਸਭ ਨੂੰ ਕਰ, ਸਿਰਫ ਇੱਕ ਬੰਦੇ ਨੂੰ ਟਾਰਗੇਟ ਨਾ ਨਾ ਕਰ, ਸੁਰਖੀਆਂ ਚ ਆਉਣ ਦੀ ਖਾਤਰ ਇੱਕ ਬੰਦੇ ਨੂੰ ਟਾਰਗੇਟ ਨਾ ਕਰ, ਠੀਕ ਹੈ। ਕਿਰਨ ਜੋ ਵੀ ਆ ਸਭ ਦੇ ਸਾਹਮਣੇ ਆ ਬਈ, ਕਿਰਨ ਭੈਣ ਜੋ ਵੀ ਆ ਸਭ ਦੇ ਸਾਹਮਣੇ ਆ, ਦੋਗਲਾ ਫੇਸ ਹੈ ਨਹੀਂ ਉਸ ਜਿਹੜੀ ਹੈਗਾ ਔਰਤ ਦਾ, ਇਹ ਚੀਜ਼ ਮੈਂ ਦੇਖ ਲਈ, ਠੀਕ ਹੈ।
ਤਾਂ ਡਬਲ ਫੇਸਿਸ ਜਿਹੜੇ ਲੋਕ ਹੁੰਦੇ ਨੇ ਨਾ, ਉਹਨਾਂ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਸੋ ਮੈਨੂੰ ਲੱਗਦਾ ਵੀ ਅੱਗੇ ਤੋਂ ਸੋਨੂੰ ਤੈਨੂੰ ਧਿਆਨ ਰੱਖਣਾ ਚਾਹੀਦਾ, ਠੀਕ ਹੈ? ਜਿਹਨੇ ਤੈਨੂੰ ਰੋਟੀ ਪਾਣੀ ਪਾਇਆ, ਉਹਨੂੰ ਭੁੱਲੀਦਾ ਨਹੀਂ ਹੁੰਦਾ। ਤੇ ਦੂਜੀ ਗੱਲ, ਜੇ ਕੋਈ ਤੈਨੂੰ ਚੰਗਾ ਮਾੜਾ ਕਹਿੰਦਾ ਬਈ, ਤੂੰ ਉਸ ਚੀਜ਼ ਨੂੰ ਇਗਨੋਰ ਕਰਨਾ ਸਿੱਖ ਜਾਂ ਫਿਰ ਸੋਸ਼ਲ ਮੀਡੀਆ ਛੱਡ ਦੇ।
ਬਈ ਤੂੰ ਗਾਲਾਂ ਕਢਾਈ ਚੱਲ, ਕੋਈ ਗੱਲ ਨਹੀਂ, ਉਹ ਗਾਲਾਂ ਕੱਢ ਕੇ ਵੱਡੇ ਹੋ ਜਾਣ।
ਅਸੀਂ ਤਾਂ ਕਹਿੰਦਾ ਕੁੱਤੇ ਭੌਂਕਦੇ ਆ, ਭੌਂਕੀ ਚਲੋ, ਕੁੱਤੇ ਭੌਂਕਦੇ ਆ, ਭੌਂਕੀ ਚਲੋ, ਭੌਂਕ ਕੇ ਆਪੇ ਬਹਿ ਜਾਂਦੇ। ਜਦੋਂ ਇੱਕ ਡੰਡਾ ਵੱਜਦਾ ਗਿੱਟਾ ਤਾਂ ਆਪੇ ਟਿਕ ਜਾਂਦੇ ਆ ਕੁੱਤੇ, ਠੀਕ ਆ ਨਾ? ਭੌਂਕੀ ਚਲੋ ਜਿਹੜਾ ਕੋਈ ਭੌਂਕਣਾ।
ਵੀ ਗੱਲ ਤਾਂ ਐ ਨਾ ਮਾੜਾ ਚੰਗਾ ਅਸੀਂ ਉਹਨਾਂ ਨੂੰ।
ਗਾਲ ਗੂਲ ਕੱਢਣ ਦੀ ਲੋੜ ਨਹੀਂ ਹੈਗੀ ਕਿ
ਗੱਲਾਂ ਦੋ ਹੀ ਨੇ, ਦੋਨਾਂ ਚੋਂ ਕੁਝ ਵੀ ਕਰ ਸਕਦੀ ਹੈ ਤੂੰ। ਇਹ ਚਾਰ ਵਿਊ ਆਉਣ ਲੱਗ ਗਏ ਤਾਂ ਤੈਨੂੰ ਲੱਗਦਾ ਵੀ ਸ਼ਾਇਦ ਤੂੰ ਸਟਾਰ ਬਣ ਗਈ। ਇੱਕ ਐਡੀ ਕੋਈ ਗੱਲ ਨਹੀਂ ਹੁੰਦੀ। ਲੋਕਾਂ ਨੇ ਆਪਾਂ ਨੂੰ ਤਾਂਹ ਲੈ ਕੇ ਜਾਣਾ ਤੇ ਲੋਕਾਂ ਨੇ ਆਪਾਂ ਨੂੰ ਠਾਂਹ ਲੈ ਕੇ ਆਉਣਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਇੱਥੇ ਸਮਾਪਤ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you.